ਕਰਤਾ ਕਰਤਾ ਕਰਤਾ। L P U ਚ ਪੜਨ ਦੇ ਚੱਕਰ ਦੇ ਵਿੱਚ ਇੱਕ ਬੇਕਸੂਰ ਮਹਿਲਾ ਦਾ ਕਤਲ ਕਰਤਾ। ਆਂਧਰ ਪ੍ਰਦੇਸ਼ ਤੋਂ L P U ਪੜਨ ਆਏ ਇਸ ਸ਼ਖਸ ਨੇ ਲੈ ਲਈ ਹੈ ਮਹਿਲਾ ਦੀ ਜਾਨ।
ਇੱਕ ਤਰੀਕ ਨੂੰ ਇੱਕ ਸਾਨੂੰ ਅੱਠ ਵਜੇ ਮੈਸੇਜ ਆਉਂਦਾ ਮੋਤੀ ਸਿੰਘ ਨਗਰ ਤੋਂ ਕਿ ਇੱਕ ਲੇਡੀ ਜਿਹੜੀ ਹੈ
L P U ਚ ਪੜਨ ਵਾਸਤੇ ਆਂਧਰ ਪ੍ਰਦੇਸ਼ ਦੇ ਇਸ ਨੌਜਵਾਨ ਨੇ ਇੱਕ ਅਜਿਹਾ ਕੰਮ ਕਰਤਾ ਕਿ ਤੁਸੀਂ ਹੈਰਾਨ ਰਹਿ ਜਾਓਗੇ। ਦਰਅਸਲ ਉੱਥੇ ਪੜ੍ਹਾਈ ਕਰਨ ਵਾਸਤੇ ਇਸਨੇ ਇੱਕ ਲੱਖ ਰੁਪਏ ਦਾ ਐਜੂਕੇਸ਼ਨ ਲੋਨ ਲਿਆ ਸੀ।
ਉਹਦਾ ਮਰਡਰ ਹੋ ਗਿਆ ਹੈ। ਜਦੋਂ ਸਾਡੀ ਟੀਮਾਂ ਰਸ਼ ਕਰਦੀਆਂ ਮੌਕੇ ਤੇ ਐਸਪੀ ਸਾਹਿਬ, ਡੀਐਸਪੀ ਡੀ, ਸੀਆਈਏ ਤੇ ਏਸੀਪੀ ਮਾਡਲ ਟਾਊਨ ਟੀਮਾਂ ਜਾਂਦੀਆਂ ਨੇ, ਜਾ ਕੇ ਉੱਥੇ ਦੇਖਦੀਆਂ ਨੇ।
ਇਹ ਫਗਵਾੜਾ ਆ ਕੇ ਪੜਨ ਲੱਗ ਪਿਆ, ਯੂਨੀਵਰਸਿਟੀ 'ਚ ਹੀ ਹੋਸਟਲ ਦੇ ਵਿੱਚ ਰਹਿਣ ਵੀ ਲੱਗ ਪਿਆ, ਪਰ ਇਸ ਦੌਰਾਨ ਇਸ ਦੇ ਉੱਤੇ ਕਰਜ਼ਾ ਸੀ ਤੇ ਇਸ ਦੇ ਜਲੰਧਰ ਦੇ ਮੋਤਾ ਸਿੰਘ ਨਗਰ ਦਾ ਰੁਖ ਕਰ ਲਿਆ ਤੇ ਉੱਥੇ ਇੱਕ ਘਰ ਦੇ ਬਾਹਰ ਸਫਾਈ ਕਰ ਰਹੀ ਮਹਿਲਾ ਦੇ ਮਗਰ ਮਗਰ ਹੀ ਉਸ ਦੇ ਘਰ ਚਲਾ ਗਿਆ।
ਦੇਖਣ ਤੋਂ ਇਹ ਲੱਗਦਾ ਕਿ ਆਲਰੇਡੀ ਇਹ ਕੋਈ ਇੱਕ ਮਰਡਰ ਵਾਲੀ ਗੱਲ ਜਿਹੜੀ ਸਾਹਮਣੇ ਆਉਂਦੀ ਸਾਨੂੰ। ਉਹਦੇ ਵਿੱਚ ਫਿਰ ਇਹਨਾਂ ਪਰਿਵਾਰ ਵੱਲੋਂ ਕਿਹਾ ਜਾਂਦਾ ਆ ਕਿ ਇਹਦੇ ਵਿੱਚ ਗੋਲਡ ਦੀਆਂ ਦੋ
ਉਸ ਦਾ ਕਤਲ ਕਰਕੇ ਸੋਨੇ ਦੇ ਗਹਿਣੇ ਲੁੱਟ ਲਏ। ਜਦੋਂ ਘਟਨਾ ਦਾ ਪਤਾ ਚੱਲਿਆ, ਉਦੋਂ ਤੱਕ ਆਰੋਪੀ ਆਂਧਰ ਪ੍ਰਦੇਸ਼ ਪਹੁੰਚ ਗਿਆ।
ਰਿੰਗਸ ਤੇ ਚੂੜੀਆਂ ਦੋ ਗਈਆਂ ਨੇ।
ਪਰ ਕਹਿੰਦੇ ਨੇ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਔਰ ਇੰਨੇ ਲੰਬੇ ਕਿ ਚਾਹੇ ਪੰਜਾਬ ਹੋਵੇ, ਪੰਜਾਬ ਪੁਲਿਸ ਆਂਧਰ ਪ੍ਰਦੇਸ਼ ਜਾ ਕੇ ਇਸ ਨੂੰ ਗ੍ਰਿਫਤਾਰ ਕਰ ਲਿਆਈ ਹੈ।
ਤੇ ਅਸੀਂ ਇਮੀਡੀਏਟਲੀ ਇਹਦਾ ਐਫ I launch ਕਰ ਦਿੰਦੇ ਹਾਂ, ਬੀ ਐਨ ਐਸ ਇੱਕ ਸੌ ਤਿੰਨ, ਤੇ ਨਾਲ ਹੀ ਅਸੀਂ ਇਹਦੀ ਤਫਤੀਸ਼ ਸਟਾਰਟ ਕਰ ਦਿੰਦੇ ਹਾਂ। ਇਹਦੇ ਵਿੱਚ ਸੀ ਪੀ ਸਾਹਿਬ ਵੱਲੋਂ ਇੱਕ ਟੀਮ ਜੁਆਇੰਟ ਬਣਾਈ ਜਾਂਦੀ ਹੈ, ਜਿਹਦੇ ਵਿੱਚ ਐਸ ਪੀ ਡੀ ਸਾਹਿਬ, D S P D, C A incharge ਤੇ ਏਸੀਪੀ ਮਾਡਲ ਟਾਊਨ ਵੱਲੋਂ ਜੁਆਇੰਟਲੀ ਇੱਕ ਆਲਰੇਡੀ ਇਹ ਕੋਈ ਇੱਕ ਮਰਡਰ ਵਾਲੀ ਗੱਲ ਜਿਹੜੀ ਸਾਹਮਣੇ ਆਉਂਦੀ ਸਾਨੂੰ।
ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DAINIKMAIL Punjabi TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਉਹਦੇ ਵਿੱਚ ਫਿਰ ਇਹਨਾਂ ਪਰਿਵਾਰ ਵੱਲੋਂ ਕਿਹਾ ਜਾਂਦਾ ਆ ਕਿ ਇਹਦੇ ਵਿੱਚ ਗੋਲਡ ਦੀਆਂ ਦੋ ਰਿੰਗਸ ਤੇ ਚੂੜੀਆਂ ਦੋ ਗਈਆਂ ਨੇ। ਤੇ ਅਸੀਂ ਇਮੀਡੀਏਟਲੀ ਇਹਦਾ ਐਫ I launch ਕਰ ਦਿੰਦੇ ਹਾਂ, ਬੀ ਐਨ ਐਸ ਇੱਕ ਸੌ ਤਿੰਨ, ਤੇ ਨਾਲ ਹੀ ਅਸੀਂ ਇਹਦੀ ਤਫਤੀਸ਼ ਸਟਾਰਟ ਕਰ ਦਿੰਦੇ ਹਾਂ। ਇਹਦੇ ਵਿੱਚ ਸੀ ਪੀ ਸਾਹਿਬ ਵੱਲੋਂ ਇੱਕ ਟੀਮ ਜੁਆਇੰਟ ਬਣਾਈ ਜਾਂਦੀ ਹੈ, ਜਿਹਦੇ ਵਿੱਚ ਐਸ ਪੀ ਡੀ ਸਾਹਿਬ, D S P D, C A incharge ਤੇ ਏਸੀਪੀ ਮਾਡਲ ਟਾਊਨ ਵੱਲੋਂ ਜੁਆਇੰਟਲੀ ਇੱਕ ਸਾਡੀ ਟੀਮ ਬਣਦੀ ਹੈ, ਜਿਹਦੇ ਵਿੱਚ ਤਫਤੀਸ਼ ਬੜੀ ਬਰੀਕੀ ਨਾਲ ਕੀਤੀ ਜਾਂਦੀ ਹੈ। ਜਿਹਦੇ ਵਿੱਚ ਸਾਨੂੰ ਇੱਕ ਲੀਡ ਮਿਲਦੀ ਹੈ, ਜਿਹਦੇ ਵਿੱਚ ਕਾਰਤਿਕ ਨਾਂ ਦਾ ਮੁੰਡਾ, ਕਾਰਤਿਕ ਰੈਡੀ, ਜਿਹੜਾ ਕਿ ਲਵਲੀ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ, ਬੀਟੈਕ ਕਰਦਾ ਹੈ, ਉਹਦਾ ਸਾਨੂੰ ਕੋਈ ਡਾਟਾ ਮਿਲਦਾ ਹੈ। ਉਹਨੂੰ ਫਿਰ ਕੱਲ੍ਹ ਅਸੀਂ ਅਰੈਸਟ ਕਰਦੇ ਹਾਂ। ਅਰੈਸਟ ਕਰਕੇ ਉਹਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਉਂਦੀ ਸਾਹਮਣੇ ਕਿ ਆਲਰੇਡੀ ਇਹ ਬੰਦਾ ਆ ਮੋਤੀ ਸਿੰਘ ਨਗਰ ਆਉਂਦਾ ਆ ਇੱਕ ਤਰੀਕ ਨੂੰ ਕਰੀਬ ਦਸ ਸਾਢੇ ਦਸ ਵਜੇ ਆਣ ਕੇ ਤੇ ਉਸ ਏਰੀਏ ਦੀ, ਮੋਤੀ ਸਿੰਘ ਨਗਰ ਦੀ ਰੈਕੀ ਰੁਕੀ ਕਰਦਾ ਆ, ਜਿਹਦੇ ਵਿੱਚ ਇੱਕ ਇਸ ਘਰ ਨੂੰ ਉਹ ਦੇਖਦਾ ਵੀ ਇੱਕ ਲੇਡੀ ਜਿਹੜੀ ਆ ਓਲਡ, ਉਹ ਘਰ ਦੀ ਸਫਾਈ ਕਰ ਰਹੀ ਹੈ ਪੋਰਚ ਦੇ ਵਿੱਚ। ਜਦੋਂ ਉਹਨੂੰ ਦੇਖਦਾ ਸਫਾਈ ਕਰਦੀ ਨੂੰ, ਤੇ ਇਹ ਉਸ ਤੋਂ ਬਾਅਦ ਜਦੋਂ ਲੇਡੀ ਅੰਦਰ ਜਾਂਦੀ ਹੈ, ਇਹ ਕੰਧ ਟੱਪ ਕੇ ਤੇ ਅੰਦਰ ਰਸ਼ ਕਰਦਾ ਹੈ। ਰਸ਼ ਕਰਕੇ ਤੇ ਇਨਸਾਈਡ ਜਾ ਕੇ ਤੇ ਲੇਡੀ ਦੇ ਮੂੰਹ ਕੁੱਟ ਕੇ ਉਹਨੂੰ ਤੇ ਉਹਨੂੰ ਬੇਹੋਸ਼ ਕਰਕੇ ਤੇ ਥੱਲੇ ਸੁੱਟ ਕੇ ਤੇ ਉਹਦੀ ਬੈਂਗਲਸ ਤੇ ਰਿੰਗ ਲਾ ਲਾ ਕੇ ਤੇ ਉਹ ਭੱਜ ਜਾਂਦਾ ਹੈ, ਨਾਲ ਮੋਬਾਈਲ ਲੈ ਕੇ ਭੱਜ ਜਾਂਦਾ ਹੈ। ਤੇ ਬੜੀ ਡੀਪਲੀ ਇਨਕੁਆਇਰੀ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ, ਜਿਹਦੇ ਵਿੱਚ ਇਹ ਗੱਲ ਆਲਰੇਡੀ ਮੰਨਦਾ ਆ ਕਿ ਮੈਂ ਇਹ ਕੰਮ ਕੀਤਾ।
ਸਰ, ਕਾਰਨ ਕੀ ਸੀ, ਕਿਉਂ ਕੀਤਾ ਇਹਨੇ?
ਇਹਦੀ ਲੁੱਟ ਦੀ ਲੁੱਟ ਦੀ ਨੀਅਤ ਨਾਲ ਆਇਆ ਸੀਗਾ ਤੇ ਬਾਅਦ ਚੋਂ ਇਹ ਇਹ ਉਦੋਂ ਲੇਡੀਜ਼ ਇਕੱਲੀ ਹੋਣ ਕਰਕੇ ਇਹਨੇ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਨੂੰ ਬੇਹੋਸ਼ ਕਰਕੇ ਤੇ ਮੈਂ ਇਹਨੂੰ ਸਮਾਨ ਲਾ ਕੇ ਲੈ ਜਾ।
ਇਹ ਪਿੱਛੇ ਨਾਲ ਕੋਈ ਮੈਂਬਰ ਹੋਰ?
ਇਹ ਫਿਲਹਾਲ ਇਕੱਲਾ ਸੀਗਾ।
ਪਿੱਛੋਂ ਦੀ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਹੈਗਾ ਹੈ ਵਿਸ਼ਾਖਾਪਟਨਮ ਦਾ ਰਹਿਣ ਵਾਲਾ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਹੁਣ ਤੱਕ ਨਹੀਂ ਆਈ, ਅਸੀਂ ਰਿਕਾਰਡ ਲੈ ਰਹੇ ਥਾਣੇ ਤੋਂ।
ਨਹੀਂ, ਇਹ ਇੱਥੇ ਰੈਕੀ ਕੀਤੀ ਸੀ ਪਹਿਲੇ ਇਸ
ਕੋਈ ਰੇਕੀ ਵਗੈਰਾ ਕੀਤੀ ਸੀ?
ਅਹ ਪਹਿਲਾਂ ਇਹਨੇ ਇੱਕ ਰਾਊਂਡ ਲਾਇਆ ਰੈਕੀ ਦਾ, ਰੈ- ਰੈਕੀ ਦਾ ਰਾਊਂਡ ਲਾਇਆ।
ਲੈ ਕੇ ਕੀ ਕੀ ਗਿਆ ਸਰ?
ਇੱਥੇ ਦਾ ਜਲੰਧਰ ਦਾ ਕੋਈ ਕੰਟੈਕਟ ਪਰਸਨ ਮਿਲਿਆ ਹੋਵੇ ਜਿਹੜਾ ਇਹਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਜਾਂ ਰੇਕੀ ਦੇ ਵਿੱਚ ਕੋਈ ਸ਼ਾਮਿਲ ਸੀ ਹੋਰ ਬੰਦਾ?
ਇਹਨੂੰ ਸਾਰੀ ਤਲਾਸ਼
ਫਿਲਹਾਲ ਤਾਂ ਸਾਡੇ ਕੋਲ ਇਹ ਅੱਜ ਰਿਮਾਂਡ ਤੇ ਲੈ ਕੇ ਇੰਟਰੋਗੇਸ਼ਨ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਏਗੀ ਚੀਜ਼ ਤਾਂ ਬਿਲਕੁਲ।
ਸਰ, ਲੈ ਲੈ ਕੇ ਕੀ ਕੀ ਗਿਆ?
ਕਿ ਇਹ
ਦੋ ਬੈਂਗਲਸ, ਦੋ ਰਿੰਗ, ਇੱਕ ਮੋਬਾਈਲ।
ਇਹ ਕੀ ਇਹਨੇ ਕੀ ਕਰਨਾ, ਨਸ਼ਾ ਦਾ ਆਦੀ ਹੈ ਜਾਂ?
ਨਸ਼ੇ ਦਾ ਆਦੀ ਨਹੀਂ। ਬੇਸਿਕਲੀ ਇਹਦੀ ਹੁਣ ਤੱਕ ਦੀ ਜਿਹੜੀ ਸਟਾਰਟਿੰਗ ਵਾਲੀ ਪੁੱਛਗਿੱਛ ਹੈ, ਉਹਦੇ ਵਿੱਚ ਇਹ ਗੱਲ ਆਈ ਸਾਹਮਣੇ ਕਿ ਇਹ ਇਹਨੇ ਲੋਨ ਲੋਨ ਲੈ ਲਿਆ ਸੀ ਕਾਫੀ, ਲੋਨ ਚੁਕਾਉਣ ਦੇ ਚੱਕਰ ਦੇ ਵਿੱਚ ਇਹਨੇ ਇੱਕ ਵਾਰਦਾਤ ਕੀਤੀ।
ਇਹ ਕੋਈ ਪਹਿਲਾਂ ਵਾਰਦਾਤਾਂ ਵੀ ਕੀਤੀਆਂ ਇਸ ਤੋਂ ਪਹਿਲਾਂ?
ਨਹੀਂ, ਫਿਲਹਾਲ ਇਹਦੀ ਫਸਟ ਵਾਰਦਾਤ ਹੈ, ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਆਈ ਹੈ। ਬਾਕੀ ਇਹਦੀ ਅਸੀਂ ਰਿਮਾਂਡ ਤੋਂ ਬਾਅਦ ਪੁੱਛਗਿੱਛ ਸਖਤੀ ਨਾਲ ਕਰਾਂਗੇ।
ਇਹਦੇ ਪੇਰੈਂਟਸ ਕੀ ਕਰਦੇ ਆ?
ਇਹਦੇ ਫਾਦਰ ਦੀ ਡੈਥ ਹੋ ਚੁੱਕੀ ਹੈ, ਮਦਰ ਤੇ ਇਹਦੀ ਸਿਸਟਰ ਜਿਹੜੀ ਹੈ ਉਹ ਘਰ ਦਾ ਖੇਤੀਬਾੜੀ ਦਾ ਕੰਮ ਕਰਦੇ।
ਜਲੰਧਰ ਚ ਕਦੋਂ ਦਾ ਰਹਿ ਰਿਹਾ ਇੱਥੇ?
ਇਹ ਜਲੰਧਰ ਨਹੀਂ ਰਹਿ ਰਿਹਾ, ਇਹ ਲਾਅ ਗੇਟ ਆਪਣੇ ਲਵਲੀ ਯੂਨੀਵਰਸਿਟੀ ਦੇ ਵਿੱਚ ਰਹਿ ਰਿਹਾ ਅੰਦਰ ਹੋਸਟਲ ਦੇ ਵਿੱਚ, ਤੇ ਦੂਜਾ ਸਾਲ ਇਹਦਾ ਬੀਟੈਕ ਦਾ।
ਐਲ ਫਗਵਾੜਾ।
ਨਹੀਂ ਇੰਨੀ
ਨਹੀਂ, ਹੋਸਟਲ ਦੇ ਅੰਦਰ ਰਹਿੰਦਾ ਜਾਂ ਲੋ ਗੇਟ ਦੇ ਵਿੱਚ?
ਨਹੀਂ ਨਹੀਂ, ਹੋਸਟਲ ਦੇ ਅੰਦਰ ਰਹਿੰਦਾ।
ਨਹੀਂ, ਇੰਨੀ ਦੂਰੋਂ ਇਹ ਜਲੰਧਰ ਇੱਥੇ ਆਇਆ, ਇਹਨੇ ਮਤਲਬ ਪਹਿਲਾਂ?
ਇਹ ਆਲਰੇਡੀ ਇਸ ਮਨ- ਮਨਸ਼ਾ ਨਾਲ ਆਇਆ ਸੀ ਵੀ ਮੈਂ ਕੋਈ ਕੋਈ ਨਾ ਕੋਈ ਲੁੱਟ ਖੋਹ ਕਰਕੇ ਤੇ ਆਪਣਾ ਕਰਜ਼ਾ ਚੁਕਾਉਣਾ ਹੈ।
ਪਿੱਛੋਂ ਦਾ ਪਰਿਵਾਰ ਕਿੱਦਾਂ?
ਪਰਿਵਾਰ ਅਹ, ਇਹਦੇ ਕਹਿਣ ਮੁਤਾਬਕ ਤਾਂ ਇੱਕ ਅਹ, ਆਪਣੇ ਖੇਤੀਬਾੜੀ ਕਰਦਾ ਹੈ, ਫਾਦਰ ਦੀ ਡੈਥ ਹੋ ਚੁੱਕੀ ਹੈ।
ਇਹਦੇ ਕੋਲੋਂ ਬਰਾਮਦਗੀ ਹੁਣ ਤੱਕ ਹੀ ਹੋਈ ਹੈ ਤੇ ਇਹਦਾ ਜਿਹੜੇ ਕਰਜ਼ੇ ਦੀ ਗੱਲ ਕਹਿੰਦੇ ਵੀ ਉਹ ਕਿੰਨੇ ਕੁ ਪੈਸੇ ਦਾ?
ਏਜ ਕਿੰਨੀ ਹੈਗੀ ਇਹਦੀ ਸਰ?
ਇਹਦੇ ਕਹਿਣ ਮੁਤਾਬਕ ਲੱਖ ਕੁ ਰੁਪਏ ਦਾ ਕਰਜ਼ਾ ਸੀਗਾ ਮੇਰੇ ਤੇ।
ਲੱਖ ਰੁਪਏ ਦੇ ਪਿੱਛੇ ਜਿਹੜਾ ਇਹਨੇ ਵਾਰਦਾਤ।
ਹਾਂਜੀ ਜੀ।
ਏਜ ਕਿੰਨੀ ਹੈ ਸਰ ਇਹਦੀ?
ਇਹਦੀ ਇੱਕੀ ਸਾਲ ਏਜ ਹੈ, ਬੀਟੈਕ ਸੈਕੰਡ ਹੈਗਾ ਆ।
ਬਰਾਮਦਗੀ ਹੋ ਗਈ ਹੈ ਜੀ? ਬਰਾਮਦਗੀ ਹੋਈ ਹੈ ਜੀ ਸਮਾਨ?
ਅਸੀਂ ਉਹ ਕਰਾਂਗੇ ਹਲੇ ਬਰਾਮਦਗੀ, ਪੇਸ਼ ਕਰਾਂਗੇ ਕੋਰਟ 'ਚੋਂ, ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿੰਨੇ ਦਿਨ ਦਾ ਰਿਮਾਂਡ ਹੈ?
ਕਰਜ਼ਾ ਕਾਹਦਾ ਚੜਾਇਆ, ਦੱਸਿਆ ਨੀ ਕੁਝ?
Thank
ਕਰਜ਼ਾ ਕਿਸ ਚੀਜ਼ ਦਾ?
ਐਜੂਕੇਸ਼ਨ ਦਾ ਕਰਜ਼ਾ, ਐਜੂਕੇਸ਼ਨ ਦਾ ਕਰਜ਼ਾ।
ਐਜੂਕੇਸ਼ਨ।
ਇਹਦੇ ਨਾਮ ਦੇ ਉੱਪਰ ਸੀ ਇਹ ਪਰਿਵਾਰ?
ਠੀਕ
ਇਹਦੇ ਨਾਮ ਤੇ ਇਹਨੇ ਲਿਆ ਸੀ।
ਠੀਕ ਹੈ, Thank you.
Thank you. ਜਿਹੜਾ ਬਲਾਈਂਡ ਮਰਡਰ ਸੀ ਔਰ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਥਿਊਰੀਆਂ ਕੰਮ ਕਰ ਰਹੀਆਂ ਸੀਗੀਆਂ। ਹੋ ਸਕਦਾ ਆ ਕਿ ਇਹ ਲੇਡੀਜ਼ ਨੈਚੁਰਲ ਡੈਥ ਹੋਵੇ। ਪਰਿਵਾਰ ਵੱਲੋਂ ਇਹ ਪਹਿਲੇ ਦਿਨ ਤੁਹਾਨੂੰ ਕਿਹਾ ਗਿਆ ਸੀਗਾ ਵੀ ਸਾਡਾ ਮਰਡਰ ਹੈਗਾ, ਤੇ ਅਸੀਂ ਮਰਡਰ ਦਾ ਹੀ ਪਰਚਾ ਦਰਜ ਕੀਤਾ।
ਕੀ ਸੀਸੀਟੀਵੀ ਕੈਮਰੇ ਦੇ ਵਿੱਚ
ਉਹਦੇ ਤੇ ਹੁਣ ਕਾਰਵਾਈ ਮਰਡਰ ਦੀ ਹੋਏਗੀ ਨਾਲ?
ਹੁਣ ਪਰਚਾ ਮਰਡਰ ਦਾ ਹੈ।
ਆਇਆ ਸੀ ਜਾਂ?
ਪਰਚੇ ਮਰਡਰ ਦਾ।
ਤੇ ਵਾਸ਼ ਕਰਨ ਦੇ ਲਈ ਕੋਈ ਸਪੈਸੀਫਿਕ ਕੈਮੀਕਲ ਯੂਜ਼ ਹੋਇਆ?
ਸਰ, ਇੱਕ ਗੱਲ ਕਰੀਏ, ਉੱਥੇ ਕੋਈ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ, ਤਾਂ ਪੁਲਿਸ ਨੇ ਕਿੱਦਾਂ ਇਸ ਨੂੰ ਅੰਨ੍ਹੇ ਕਤਲ ਨੂੰ ਕਿਹੜਾ?
ਉਹ ਅਸੀਂ ਸਾ- ਸਾਡੀਆਂ ਟੈਕਨੀਕਲ ਟੀਮਾਂ ਨੇ ਤੇ ਪਲੱਸ ਹੋਰ ਵੀ ਅਸੀਂ ਬੜਾ ਕੁਝ ਚੈੱਕ ਕਰਕੇ ਕੀਤਾ।
ਠੀਕ ਠੀਕ ਹੈ।
ਠੀਕ ਹੈ।